ਮੇਰੀ ਘੋੜੀ ਵੀ ਕਾਲੇ ਰੰਗ ਦੀ ਸੀ ਤੇ ਉਹ ਰੋਜ਼ ਹੀ ਕਹਿੰਦਾ ਸੀ, "ਭਾਬੀ, ਮੈਨੂੰ ਤੁਸੀਂ ਘੋੜੀ ਦੀ ਸਵਾਰੀ ਕਦੋਂ ਕਰਾਓਗੇ?" ਮੈਂ ਉਸ ਨੂੰ ਬੱਚਾ ਸਮਝ ਕੇ ਟਾਲ ਦਿੰਦੀ ਤੇ ਕੁਝ ਨਾ ਕਹਿੰਦੀ। ਪਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਇੰਨੀ ਐਮਰਜੈਂਸੀ ਸੀ ਕਿ ਦਿਓਰ ਨੂੰ ਮੈਂ ਕਿਸੇ ਕੰਮ ਦੇ ਲਈ ਕਿਹਾ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਮੈਂ ਤੁਹਾਡੇ ਸਾਰੇ ਕੰਮ ਕਰ ਦੂੰਗਾ, ਪਰ ਤੁਸੀਂ ਮੈਨੂੰ ਕਾਲੀ ਘੋੜੀ ਦੀ ਸਵਾਰੀ ਕਰਵਾਓ, ਮੇਰਾ ਸਵਾਰੀ ਕਰਨ ਦਾ ਬਹੁਤ ਮਨ ਹੈ। ਉਸ ਰਾਤ ਤਾਂ ਮੇਰੇ ਹੋਸ਼ ਹੀ ਉੱਡ ਗਏ। ਜਿਸ ਨੂੰ ਮੈਂ ਬੱਚਾ ਸਮਝ ਬੈਠੀ ਸੀ, ਅੰਦਰ ਤੋਂ ਉਸ ਦੇ ਮਨ ਵਿੱਚ ਕੁਝ ਹੋਰ ਹੀ ਸੀ ਅਤੇ ਆਪਣੇ ਦਿਓਰ ਦੇ ਮੂੰਹ ਤੋਂ ਅਜਿਹੀ ਗੱਲ ਸੁਣ ਕੇ ਮੈਂ ਬੁਰੀ ਤਰ੍ਹਾਂ ਹੈਰਾਨ ਰਹਿ ਗਈ ਸੀ। ਜਿਸ ਨੂੰ ਮੈਂ ਸੋਲਾਂ ਸਾਲਾਂ ਦਾ ਇੱਕ ਬੱਚਾ ਸਮਝਦੀ ਸੀ, ਮੈਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ ਕਿ ਉਹ ਮੈਨੂੰ ਇਹੋ ਜਿਹੀ ਫਰਮਾਇਸ਼ ਕਰੇਗਾ ਅਤੇ ਇਹ ਸਭ ਕੁਝ ਮੈਨੂੰ ਕਹੂਗਾ। ਮੈਂ ਉਸ ਦੀ ਗੱਲ ਬਦਲ ਦਿੱਤੀ ਅਤੇ ਸ਼ੁਕਰ ਹੈ ਕਿ ਘਰ ਵਿੱਚ ਕਿਸੇ ਹੋਰ ਨੂੰ ਉਸ ਦੀ ਗੱਲ ਬਾਰੇ ਪਤਾ ਨਹੀਂ ਲੱਗਾ ਸੀ, ਨਹੀਂ ਤਾਂ ਉਸ ਦੀ ਖੈਰ ਨਹੀਂ ਹੋਣੀ ਸੀ। ਪਰ ਉਹ ਬੇਸ਼ਰਮ ਬਣ ਚੁੱਕਾ ਸੀ ਅਤੇ ਉਸ ਨੂੰ ਕੋਈ ਡਰ ਨਹੀਂ ਸੀ। ਕੁਝ ਦਿਨ ਬਾਅਦ ਫਿਰ ਉਹ ਮੇਰੇ ਸਾਹਮਣੇ ਉਹੀ ਫਰਮਾਇਸ਼ ਕਰਨ ਲੱਗਾ, "ਭਾਬੀ, ਮੈਨੂੰ ਹਮੇਸ਼ਾ ਤੋਂ ਕਾਲੀ ਘੋੜੀ ਦੀ ਸਵਾਰੀ ਕਰਨ ਦਾ ਬਹੁਤ ਸ਼ੌਕ ਹੈ। ਮੈਂ ਤੁਹਾਨੂੰ ਹੀ ਕਹਿ ਸਕਦਾ ਹਾਂ ਕਿ ਤੁਸੀਂ ਮੈਨੂੰ ਇੱਕ ਮੌਕਾ ਦਿਓਗੇ ਤਾਂ ਮੈਂ ਤੁਹਾਨੂੰ ਵੀ ਖੁਸ਼ ਕਰ ਸਕਦਾ ਹਾਂ। ਉਹ ਆਪਣੀ ਜਿੱਦ 'ਤੇ ਅੜਿਆ ਸੀ ਤੇ ਮੇਰੇ ਦਿਓਰ ਦਾ ਵੀ ਬਹੁਤ ਸੁਭਾਅ ਜਿੱਦੀ ਸੀ। ਉਸ ਦਾ ਅਜੀਬ ਜਿਹਾ ਹੀ ਸ਼ੌਕ ਸੀ ਤੇ ਮੈਨੂੰ ਉਸ ਦੀਆਂ ਗੱਲਾਂ ਬੜੀਆਂ ਅਜੀਬ ਲੱਗੀਆਂ, ਪਰ ਮੈਂ ਕੀ ਕਹਿੰਦੀ। ਮੈਂ ਉਸ ਦੇ ਨਾਲ ਫਿਰ ਲਿਹਾਜ਼ ਨਾਲ ਗੱਲ ਕੀਤੀ ਅਤੇ ਕਿਹਾ ਕਿ ਕੀ ਮਤਲਬ, ਤੂੰ ਕਦੋਂ ਤੋਂ ਇਹ ਸਭ ਕੁਝ ਕਰ ਰਿਹਾ ਹੈ? ਕੁਝ ਘਬਰਾ ਕੇ ਸਵਾਲ ਕੀਤਾ ਅਤੇ ਅਜੇ ਉਸ ਦੀ ਉਮਰ ਵੀ ਕੀ ਸੀ, ਉਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਇਹ ਸਭ ਸਹੀ ਨਹੀਂ। ਮੈਂ ਜਾਣਦੀ ਸੀ ਕਿ ਘਰ ਵਾਲਾ ਉਸ ਦੀ ਇਸ ਹਰਕਤ ਤੋਂ ਅਣਜਾਣ ਹੈ। ਅਜੇ ਤੱਕ ਉਹਨਾਂ ਨੂੰ ਸਾਰੇ ਬੱਚਾ ਹੀ ਸਮਝਦੇ ਸਨ ਅਤੇ ਕੋਈ ਨਹੀਂ ਜਾਣਦਾ ਸੀ ਕਿ ਉਸ ਦੀ ਕੀ ਸੋਚ ਹੈ। ਉਸ ਨੂੰ ਬੜੇ ਲਾਡਾਂ ਪਿਆਰਾਂ ਨਾਲ ਪਾਲਿਆ, ਉਸ ਨੂੰ ਪੜ੍ਹਾ ਲਿਖਾ ਕੇ ਇੱਕ ਚੰਗਾ ਇਨਸਾਨ ਬਣਾਉਣਾ ਚਾਹੁੰਦੇ ਸਨ ਅਤੇ ਉਹ ਸੀ ਜੋ ਕਿ ਅਵਾਰਾ ਕੁੜੀਆਂ ਤੇ ਮੁੰਡਿਆਂ ਦੇ ਨਾਲ ਘੁੰਮਦਾ ਰਹਿੰਦਾ ਸੀ ਅਤੇ ਮੇਰੇ ਤੋਂ ਫਰਮਾਇਸ਼ ਕੀਤੇ ਹੋਏ ਅਜੇ ਕੁਝ ਮਹੀਨੇ ਹੀ ਹੋਏ ਸਨ। ਪਤਾ ਨਹੀਂ ਇਸ ਉਮਰ ਵਿੱਚ ਉਸ ਨੂੰ ਇਹ ਕੀ ਅਜੀਬ ਚਾਅ ਚੜ੍ਹਿਆ ਸੀ ਤੇ ਇਹ ਸ਼ੌਕ ਕਿਸ ਤਰ੍ਹਾਂ ਪੈਦਾ ਹੋ ਗਿਆ ਅਤੇ ਮੈਂ ਵੀ ਉਸ ਦਾ ਇਹ ਸ਼ੌਕ ਸਾਰਿਆਂ ਤੋਂ ਲੁਕਾ ਕੇ ਮੈਂ ਪੂਰਾ ਕੀਤਾ ਸੀ। ਪਰ ਇੱਕ ਅਜਿਹਾ ਸਮਾਂ ਵੀ ਸੀ ਕਿ ਉਸ ਦੀ ਜਿੱਦ ਦੇ ਅੱਗੇ ਮੈਂ ਹਾਰ ਗਈ। ਮੇਰਾ ਵੱਸ ਨਹੀਂ ਸੀ, ਉਸ ਦੇ ਸ਼ੌਕ ਨੂੰ ਪੂਰਾ ਕਰਨ ਦੀ ਇਜਾਜ਼ਤ ਦੇ ਦਿੱਤੀ। ਉਸ ਨੇ ਕਿਹਾ, ਮੈਂ ਵਾਅਦਾ ਕਰਦਾ ਕਿ ਘਰ ਵਿੱਚ ਕਿਸੇ ਨੂੰ ਵੀ ਪਤਾ ਨਹੀਂ ਚੱਲਣ ਦਊਗਾ।
ਤੇ ਨਾ ਹੀ ਤੁਹਾਨੂੰ ਕੋਈ ਕੁਝ ਕਹੂਗਾ। ਇਹ ਰਾਜ਼ ਹਮੇਸ਼ਾ ਰਾਜ਼ ਹੀ ਰਹੂਗਾ। ਮੇਰਾ ਦਿਲ ਬੜੀ ਜ਼ੋਰ ਨਾਲ ਧੜਕਣ ਲੱਗਾ। ਮੈਂ ਉਸ ਨੂੰ ਕਿਹਾ, ਤੂੰ ਜਾਣਦਾ ਜੇਕਰ ਕਦੇ ਘਰ ਵਿੱਚ ਕਿਸੇ ਨੂੰ ਵੀ ਤੇਰੇ ਸ਼ੌਕ ਦੇ ਬਾਰੇ ਪਤਾ ਲੱਗਾ ਤਾਂ ਤੇਰੀ ਖੈਰ ਨਹੀਂ। ਤੂੰ ਇਸ ਉਮਰ ਵਿੱਚ ਆਪਣੀ ਪੜ੍ਹਾਈ 'ਤੇ ਧਿਆਨ ਦੇ। ਹਾਲੇ ਤੂੰ ਬੱਚਾ ਹੈ ਤੇ ਤੇਰੀ ਉਮਰ ਇੰਨੀ ਨਹੀਂ ਕਿ ਤੂੰ ਇੱਦਾਂ ਦੇ ਸ਼ੌਕ ਪਾਲੇ। ਮੈਂ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹਿਆ, ਪਰ ਉਹ ਕਿੱਥੇ ਸਮਝਦਾ ਸੀ। ਮੇਰਾ ਘਰ ਵਾਲਾ ਬਹੁਤ ਹੀ ਸਖਤ ਮਿਜ਼ਾਜ ਵਾਲਾ ਸੀ, ਪਰ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਹਨਾਂ ਦਾ ਛੋਟਾ ਭਰਾ ਪੜ੍ਹਾਈ ਛੱਡ ਕੇ ਪੁੱਠੇ ਕੰਮਾਂ ਦੇ ਵਿੱਚ ਲੱਗਾ ਹੋਇਆ ਹੈ, ਤਾਂ ਉਸ ਉੱਤੇ ਹੱਥ ਚੁੱਕਣ ਤੋਂ ਗੁਰੇਜ਼ ਕਰਦੇ ਸੀ ਤੇ ਨਾ ਹੀ ਚੁੱਕਣਾ ਪਸੰਦ ਕਰਦੇ ਸੀ। ਮੈਨੂੰ ਫਿਕਰ ਬਸ ਇਸੇ ਗੱਲ ਦੀ ਸੀ ਕਿ ਕੁਝ ਹੋ ਨਾ ਜਾਵੇ, ਕਿਉਂਕਿ ਉਹ ਬਹੁਤ ਹੀ ਲਾਪਰਵਾਹ ਸੀ। ਮੇਰਾ ਦਿਓਰ ਮੇਰੀ ਗੱਲ ਬਿਲਕੁਲ ਵੀ ਨਹੀਂ ਸੁਣਦਾ ਸੀ। ਜਦੋਂ ਵੀ ਮੈਂ ਕੋਈ ਕੰਮ ਕਹਿੰਦੀ, ਉਹ ਆਪਣੀ ਡਿਮਾਂਡ ਰੱਖਦਾ ਤੇ ਕਹਿੰਦਾ, ਭਾਬੀ, ਮੇਰੇ ਨਾਲ ਵਾਅਦਾ ਕਰੋ, ਮੈਂ ਕਾਲੀ ਘੋੜੀ 'ਤੇ ਜ਼ਰੂਰ ਬੈਠਾਂਗਾ ਅਤੇ ਤੁਹਾਨੂੰ ਜੰਨਤ ਦੀ ਸੈਰ ਕਰਾਵਾਂਗਾ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਤੁਸੀਂ ਮੈਨੂੰ ਬੱਚਾ ਨਾ ਸਮਝਿਆ ਕਰੋ। ਮੈਨੂੰ ਤਾਂ ਲੱਗਾ ਸੀ ਕਿ ਤੁਸੀਂ ਮੇਰਾ ਸਾਥ ਦਿਓਗੇ, ਕਿਸੇ ਨੂੰ ਵੀ ਪਤਾ ਨਹੀਂ ਚੱਲਣਾ, ਪਰ ਤੁਸੀਂ ਮੇਰਾ ਸਾਥ ਹੀ ਨਹੀਂ ਦਿੰਦੇ। ਬਸ ਇੱਕ ਵਾਰ ਦੀ ਗੱਲ ਹੈ, ਪਰ ਤੁਸੀਂ ਤਾਂ ਮੇਰੀ ਗੱਲ ਦਾ ਜੰਗਲ ਹੀ ਬਣਾ ਦਿੱਤਾ। ਉਸ ਨੇ ਮੈਨੂੰ ਦਰਖਾਸਤ ਕੀਤੀ, ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕੀਤੀ, ਬਸ ਇੱਕ ਵਾਰੀ ਮੈਨੂੰ ਮੌਕਾ ਦੇ ਦਿਓ, ਮੈਂ ਤੁਹਾਨੂੰ ਕਦੇ ਵੀ ਨਿਰਾਸ਼ ਨਹੀਂ ਕਰਾਂਗਾ। ਮੈਂ ਉਸ ਨੂੰ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਤੂੰ ਕਿਉਂ ਇੱਕ ਗੱਲ ਦੇ ਉੱਤੇ ਅੜ ਜਾਂਦਾ ਹੈ? ਤੇਰਾ ਸ਼ੌਕ ਵੱਧਦਾ ਹੀ ਜਾ ਰਿਹਾ ਹੈ ਅਤੇ ਜੇ ਤੇਰੇ ਵੱਡੇ ਭਰਾ ਨੂੰ ਤੇਰੇ ਸ਼ੌਕ ਦਾ ਪਤਾ ਲੱਗਾ ਤਾਂ ਮੈਂ ਵੀ ਤੇਰਾ ਪੂਰਾ ਸਾਥ ਦਿੱਤਾ ਹੈ, ਤਾਂ ਉਹ ਤੈਨੂੰ ਤੇ ਮੈਨੂੰ ਨਹੀਂ ਛੱਡਣਗੇ। ਮੈਂ ਉਸ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਜੋ ਕਿ ਮੈਂ ਨਾਕਾਮਯਾਬ ਰਹੀ ਅਤੇ ਉਸ ਨੇ ਮੈਨੂੰ ਕਿਹਾ, ਭਾਬੀ, ਮੈਂ ਤੁਹਾਨੂੰ ਵਾਰ-ਵਾਰ ਤੰਗ ਪਰੇਸ਼ਾਨ ਨਹੀਂ ਕਰਾਂਗਾ। ਮੈਂ ਵਾਅਦਾ ਕਰਦਾ ਹਾਂ ਕਿ ਭਰਾ ਨੂੰ ਪਤਾ ਨਹੀਂ ਲੱਗਣ ਦੇਵਾਂਗਾ ਅਤੇ ਰਾਤ ਦੇ ਵੇਲੇ ਸਾਰੇ ਕੰਮ ਹੋ ਜਾਣਗੇ। ਸਾਡੇ ਫਾਰਮ ਹਾਊਸ ਦੇ ਵਿੱਚ ਕੋਈ ਨਹੀਂ ਹੁੰਦਾ, ਉੱਥੇ ਆਪਾਂ ਚੱਲਾਂਗੇ, ਬਸ ਕੁਛ ਮਿੰਟਾਂ ਦੀ ਗੱਲ ਹੈ। ਉਹ ਆਪਣੀ ਜਿੱਦ ਦੇ ਉੱਤੇ ਅੜਿਆ ਹੋਇਆ ਸੀ, ਪਰ ਮੈਂ ਉਸ ਦੀ ਜਿੱਦ ਪੂਰੀ ਨਹੀਂ ਕਰ ਸਕਦੀ ਸੀ। ਜਿੰਨਾ ਮੈਥੋਂ ਟਾਲਿਆ ਜਾਂਦਾ ਸੀ, ਮੈਂ ਉਸ ਨੂੰ ਟਾਲਦੀ ਸੀ। ਮੈਨੂੰ ਡਰ ਸੀ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਇਹ ਗੱਲ ਲੁਕੀ ਨਹੀਂ ਰਹਿ ਸਕਦੀ। ਮੈਂ ਉਸ ਨੂੰ ਕਿਹਾ ਕਿ ਚੱਲ ਕੋਈ ਨਾ, ਵੇਖਦੇ ਹਾਂ ਜਿੱਦਾਂ ਦਾ ਸਮਾਂ ਆਊਗਾ। ਮੈਂ ਉਸ ਤੋਂ ਜਾਨ ਛੁਡਾਉਂਦਿਆਂ ਹੋਇਆਂ ਉਸ ਨੂੰ ਕਿਹਾ ਅਤੇ ਘਰ ਦੇ ਕਮਰੇ 'ਚ ਆਪਣੇ ਆਪ ਨੂੰ ਬੰਦ ਕਰ ਲਿਆ ਸੀ। ਮੈਨੂੰ ਲੱਗਾ ਸੀ ਕਿ ਛੋਟਾ ਬੱਚਾ ਹੈ, ਸ਼ਾਇਦ ਭੁੱਲ ਜਾਊਗਾ, ਪਰ ਉਹ ਮੇਰੀ ਗਲਤਫਹਿਮੀ ਸੀ। ਉਸ ਨੇ ਸਿਰਫ ਦੋ ਤਿੰਨ ਦਿਨ ਇੰਤਜ਼ਾਰ ਕੀਤਾ ਤੇ ਫਿਰ ਤੋਂ ਉਸੇ ਜਿੱਦ ਉੱਤੇ ਚੜ੍ਹ ਗਿਆ।
ਤੇ ਮੇਰੇ ਸਿਰ 'ਤੇ ਸਵਾਰ ਹੋਇਆ ਸੀ। ਬੜੀ ਮੁਸ਼ਕਲ ਨਾਲ ਮੈਂ ਉਸ ਤੋਂ ਆਪਣੀ ਜਾਨ ਛੁਡਾਉਂਦੀ, ਪਰ ਫਿਰ ਘੁੰਮ ਫਿਰ ਕੇ ਗੱਲ ਉੱਥੇ ਹੀ ਆ ਜਾਂਦੀ। ਮੇਰੇ ਲਈ ਉਸ ਨੂੰ ਟਾਲਣਾ ਬਹੁਤ ਮੁਸ਼ਕਲ ਹੋ ਰਿਹਾ ਸੀ। ਉਹਨਾਂ ਦਿਨਾਂ ਦੀ ਗੱਲ ਹੈ ਕਿ ਮੈਨੂੰ ਸ਼ਾਮ ਦੇ ਵੇਲੇ ਮੇਰੀ ਭੈਣ ਨੇ ਫੋਨ ਕਰਕੇ ਦੱਸਿਆ ਕਿ ਮਾਂ ਦੀ ਤਬੀਅਤ ਬਹੁਤ ਖਰਾਬ ਹੈ ਅਤੇ ਉਹ ਮੈਨੂੰ ਯਾਦ ਕਰ ਰਹੀ ਹੈ, ਮੈਨੂੰ ਮਿਲਣ ਜਾਣਾ ਚਾਹੀਦਾ ਹੈ। ਆਪਣੀ ਭੈਣ ਦੀ ਗੱਲ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਈ। ਮੇਰਾ ਘਰ ਵਾਲਾ ਉਸ ਦਿਨ ਘਰ ਨਹੀਂ ਸੀ ਤੇ ਮੈਂ ਆਪਣੀ ਮਾਂ ਨੂੰ ਮਿਲੇ ਬਗੈਰ ਨਹੀਂ ਰਹਿ ਸਕਦੀ ਸੀ, ਮੈਨੂੰ ਚੈਨ ਨਹੀਂ ਆ ਰਿਹਾ ਸੀ। ਇਸ ਲਈ ਇਸ ਮੌਕੇ 'ਤੇ ਮੈਨੂੰ ਆਪਣੇ ਦਿਓਰ ਦਾ ਧਿਆਨ ਆਇਆ ਅਤੇ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਅਤੇ ਉਹਨਾਂ ਤੋਂ ਇਜਾਜ਼ਤ ਲੈ ਲਈ। ਉਹਨਾਂ ਨੇ ਵੀ ਕਹਿ ਦਿੱਤਾ ਕਿ ਠੀਕ ਹੈ, ਤੂੰ ਰਾਜੂ ਨਾਲ ਚਲੀ ਜਾ ਅਤੇ ਆਪਣੀ ਮਾਂ ਨੂੰ ਮਿਲ ਕੇ ਆ। ਮੈਂ ਆਪਣੇ ਦਿਓਰ ਨੂੰ ਜਾ ਕੇ ਕਿਹਾ ਕਿ ਮੇਰੀ ਮਾਂ ਦੀ ਸਿਹਤ ਠੀਕ ਨਹੀਂ, ਕੀ ਤੂੰ ਮੇਰੇ ਨਾਲ ਮੇਰੇ ਪੇਕੇ ਚੱਲੇਗਾ? ਮੈਂ ਆਪਣੀ ਮਾਂ ਨੂੰ ਮਿਲ ਕੇ ਆਉਣਾ ਹੈ, ਉਹ ਬਹੁਤ ਹੀ ਜ਼ਿਆਦਾ ਬਿਮਾਰ ਹੈ। ਫਿਰ ਮੇਰੇ ਦਿਓਰ ਨੇ ਮੇਰੀ ਮਜਬੂਰੀ ਸੁਣੀ ਤਾਂ ਉਸ ਦੀਆਂ ਅੱਖਾਂ ਚਮਕ ਉੱਠੀਆਂ। ਪਤਾ ਨਹੀਂ ਕਿਹੜੀ ਗੱਲੋਂ ਖੁਸ਼ ਹੋ ਰਿਹਾ ਸੀ। ਉਸ ਨੇ ਬਦਲੇ ਦੇ ਵਿੱਚ ਆਪਣੀ ਸ਼ਰਤ ਰੱਖ ਦਿੱਤੀ। ਉਸ ਨੇ ਕਿਹਾ, ਠੀਕ ਹੈ ਭਾਬੀ, ਮੈਂ ਤੁਹਾਨੂੰ ਜ਼ਰੂਰ ਲੈ ਕੇ ਜਾਊਂਗਾ, ਪਰ ਪਹਿਲਾਂ ਮੈਨੂੰ ਕਾਲੀ ਘੋੜੀ ਦੀ ਸਵਾਰੀ ਕਰਵਾ ਦਿਓ, ਫਿਰ ਕੋਈ ਹੋਰ ਕੰਮ। ਉਸ ਨੇ ਆਪਣੀ ਸ਼ਰਤ ਅੱਜ ਫੇਰ ਰੱਖ ਦਿੱਤੀ ਸੀ ਤੇ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਕਿਹਾ ਕਿ ਪਹਿਲਾਂ ਤਾਂ ਮੈਨੂੰ ਉਸ ਦੀ ਸ਼ਰਤ ਸੁਣ ਕੇ ਬਹੁਤ ਗੁੱਸਾ ਆਇਆ ਤੇ ਹੈਰਾਨੀ ਵੀ ਹੋਈ, ਪਰ ਫਿਰ ਬੱਚਾ ਸਮਝ ਕੇ ਮੈਂ ਚੁੱਪ ਕਰ ਗਈ ਅਤੇ ਕੁਝ ਸੋਚ ਕੇ ਉਸ ਦੀ ਸ਼ਰਤ ਮੰਨਣ 'ਤੇ ਮਜਬੂਰ ਹੋ ਗਈ ਸੀ। ਜੇਕਰ ਕੋਈ ਹੋਰ ਹੁੰਦਾ ਤਾਂ ਮੈਂ ਇਕੱਲੀ ਹੀ ਚਲੀ ਜਾਂਦੀ, ਪਰ ਸ਼ਾਮ ਦੇ ਵੇਲੇ ਮੈਂ ਕਿੱਦਾਂ ਇਕੱਲੀ ਜਾਂਦੀ? ਇਸ ਲਈ ਮੈਨੂੰ ਉਸ ਦੀ ਸ਼ਰਤ ਮੰਨਣੀ ਹੀ ਪੈਣੀ ਸੀ। ਉਹ ਮੈਨੂੰ ਲੈ ਕੇ ਘਰ ਤੋਂ ਨਿਕਲਿਆ ਅਤੇ ਆਪਣੇ ਘਰ ਤੋਂ ਕੁਝ ਦੂਰੀ ਉੱਤੇ ਬਣੇ ਹੋਏ ਇੱਕ ਛੋਟੇ ਜਿਹੇ ਫਾਰਮ ਹਾਊਸ ਵਿੱਚ ਲੈ ਗਿਆ ਅਤੇ ਉਸ ਨੇ ਮੈਨੂੰ ਪਹਿਲਾਂ ਕਿਹਾ ਕਿ ਮੈਂ ਆਪਣਾ ਸ਼ੌਂਕ ਪੂਰਾ ਕਰਨਾ ਹੈ, ਫਿਰ ਮੈਨੂੰ ਮੇਰੀ ਮਾਂ ਦੇ ਘਰ ਲੈ ਕੇ ਜਾਊਗਾ। ਮੈਂ ਮਜਬੂਰ ਸੀ ਤੇ ਡਰੀ ਹੋਈ ਵੀ ਸੀ ਕਿ ਕਿਸੇ ਨੇ ਜੇ ਸਾਨੂੰ ਵੇਖ ਲਿਆ ਤਾਂ ਕੋਈ ਕੀ ਸੋਚੂਗਾ। ਮੈਨੂੰ ਵੀ ਉਹ ਸਿਰਫ ਇੱਕ ਨਟਖਟ ਜਿਹਾ ਬੱਚਾ ਲੱਗਦਾ ਸੀ। ਸ਼ੁਰੂ ਦੇ ਵਿੱਚ ਤਾਂ ਉਸ ਮੇਰੇ ਸਾਹਮਣੇ ਆਉਣ ਤੋਂ ਪਿੱਛੇ ਭੱਜਦਾ, ਮੇਰੇ ਸਾਹਮਣੇ ਨਹੀਂ ਆਉਂਦਾ ਸੀ। ਉਸ ਦੀ ਸ਼ਰਮ ਨੂੰ ਵੇਖਦਿਆਂ ਵੇਖਦਿਆਂ ਮੈਨੂੰ ਹਾਸਾ ਆ ਜਾਂਦਾ ਸੀ, ਪਰ ਹੁਣ ਉਹ ਬਿਲਕੁਲ ਹੀ ਬੇਸ਼ਰਮ ਹੋ ਗਿਆ ਸੀ। ਮੈਨੂੰ ਤਾਂ ਉਹ ਭੋਲਾ ਭਾਲਾ ਜਿਹਾ ਲੱਗਦਾ ਸੀ, ਪਰ ਹੁਣ ਜਦੋਂ ਤੋਂ ਉਸ ਦੀ ਸਾਰੀ ਝਿਜਕ ਖਤਮ ਹੋ ਗਈ ਅਤੇ ਕੁਝ ਦੋਸਤੀ ਵੀ ਹੋਈ ਤਾਂ ਉਸ ਦੀਆਂ ਗੱਲਾਂ ਮੈਨੂੰ ਹੈਰਾਨ ਕਰ ਦੇਣ ਵਾਲੀਆਂ ਸੀ ਅਤੇ ਉਸ ਦੇ ਸਾਰੇ ਸ਼ੌਂਕ ਵੱਡਿਆਂ ਵਾਲੇ ਸਨ।
ਪੜ੍ਹਾਈ ਤੋਂ ਜ਼ਿਆਦਾ ਸ਼ੌਕ ਉਸ ਨੂੰ ਦੂਜੇ ਕੰਮਾਂ ਦੇ ਵਿੱਚ ਸੀ ਅਤੇ ਮੈਂ ਮਜਬੂਰ ਸੀ। ਸਾਡੇ ਘਰ ਦਾ ਮਾਹੌਲ ਬਹੁਤ ਹੀ ਦੇਸੀ ਜਿਹਾ ਸੀ। ਮੇਰੀ ਨਜ਼ਰ ਵਿੱਚ ਉਸ ਦੀ ਉਮਰ ਬਹੁਤ ਛੋਟੀ ਸੀ ਤੇ ਇਹਨਾਂ ਕੰਮਾਂ ਦੇ ਲਈ ਸਹੀ ਨਹੀਂ ਸੀ। ਅਤੇ ਜਦੋਂ ਮੇਰਾ ਵਿਆਹ ਹੋਇਆ ਤਾਂ ਘਰ ਦੇ ਵਿੱਚ ਬਸ ਮੈਂ, ਮੇਰਾ ਘਰ ਵਾਲਾ ਤੇ ਮੇਰਾ ਦਿਓਰ ਹੀ ਸੀ। ਮੇਰਾ ਦਿਓਰ ਬਹੁਤ ਛੋਟਾ ਸੀ ਜਦੋਂ ਮੇਰੇ ਸੱਸ ਸਹੁਰੇ ਦੀ ਮੌਤ ਹੋ ਗਈ। ਮੇਰਾ ਘਰ ਵਾਲਾ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਹ ਸ਼ੱਕੀ ਮਿਜਾਜ ਦਾ ਸੀ ਅਤੇ ਉਸ ਦੇ ਘਰ ਵਿੱਚ ਹੁੰਦੇ ਤਾਂ ਮੇਰਾ ਦਿਓਰ ਮੇਰੇ ਨਾਲ ਜ਼ਿਆਦਾ ਬੋਲਦਾ ਵੀ ਨਹੀਂ ਸੀ ਤੇ ਨਾ ਹੀ ਕੋਈ ਮਜ਼ਾਕ ਕਰਦਾ। ਮੇਰੇ ਦਿਓਰ ਨੇ ਮੈਨੂੰ ਇਸ਼ਾਰੇ ਵਿੱਚ ਕੁਝ ਕਿਹਾ, ਪਰ ਮੈਨੂੰ ਕੁਝ ਸਮਝ ਹੀ ਨਾ ਆਇਆ। ਮੈਂ ਸਿਰ ਹਿਲਾਉਣ ਲੱਗੀ ਅਤੇ ਮੇਰਾ ਦਿਓਰ ਕਹਿਣ ਲੱਗਾ, ਭਾਬੀ, ਤੁਹਾਡੀ ਘੋੜੀ ਵੀ ਤਾਂ ਕਾਲੀ ਹੈ ਅਤੇ ਕਦੇ ਮੈਨੂੰ ਵੀ ਉੱਥੇ ਸਵਾਰੀ ਕਰਨ ਦਾ ਮੌਕਾ ਦੇਵੋ। ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਚੁੱਪ ਕਰ ਗਈ। ਇਸ ਤਰ੍ਹਾਂ ਜ਼ਾਹਰ ਕੀਤਾ ਜਿਸ ਤਰ੍ਹਾਂ ਮੈਂ ਕੁਝ ਸੁਣਿਆ ਹੀ ਨਾ ਹੋਵੇ। ਮੈਨੂੰ ਉਸ ਦਿਨ ਸਮਝ ਆ ਗਈ ਸੀ ਕਿ ਉਹ ਅਕਸਰ ਇਹ ਕਾਲੀ ਘੋੜੀ 'ਤੇ ਚੜ੍ਹਨ ਦੀ ਜਿੱਦ ਕਰਦਾ ਸੀ ਤੇ ਇਸ ਦੀਆਂ ਗੱਲਾਂ ਕਰਦਾ ਸੀ ਅਤੇ ਇਸ ਲਈ ਉਹ ਮੈਨੂੰ ਉਮੀਦ ਨਾਲ ਵੇਖਦਾ ਰਹਿੰਦਾ ਸੀ ਕਿ ਸ਼ਾਇਦ ਮੈਂ ਉਸ ਦਾ ਸਾਥ ਦੇਵਾਂ ਤੇ ਉਸ ਨੂੰ ਇਜਾਜ਼ਤ ਦੇ ਦੇਵਾਂਗੀ। ਮੈਂ ਉਸ ਸਮੇਂ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦੀ ਸੀ ਅਤੇ ਗੱਲ ਬਦਲ ਦਿੱਤੀ। ਮੈਂ ਨਹੀਂ ਚਾਹੁੰਦੀ ਸੀ ਕਿ ਉਸ ਦੇ ਸ਼ੌਕ ਦਾ ਘਰ ਦੇ ਵਿੱਚ ਪਤਾ ਲੱਗੇ, ਕਿਸੇ ਵੀ ਇਨਸਾਨ ਦੇ ਕੰਨਾਂ ਵਿੱਚ ਪਵੇ ਕਿ ਉਸ ਨੂੰ ਇਸ ਚੀਜ਼ ਦਾ ਸ਼ੌਕ ਹੈ। ਪਰ ਉਹ ਕਾਲੀ ਘੋੜੀ ਦੀ ਸਵਾਰੀ ਦਾ ਬਹੁਤ ਜ਼ਿਆਦਾ ਸ਼ੌਕੀਨ ਨਿਕਲਿਆ। ਜਦੋਂ ਮੌਕਾ ਮਿਲਦਾ, ਮੇਰੀਆਂ ਮਿੰਨਤਾਂ ਕਰਨ ਲੱਗ ਜਾਂਦਾ ਅਤੇ ਮੈਂ ਉਸ ਨੂੰ ਬੱਚਾ ਸਮਝ ਕੇ ਹੱਸ ਕੇ ਟਾਲ ਦਿੰਦੀ ਸੀ। ਆਏ ਦਿਨ ਰਾਤ ਉਹ ਮੇਰੇ ਲਾਗੇ ਜਾਗੇ ਚੱਕਰ ਮਾਰਦਾ ਰਹਿੰਦਾ ਅਤੇ ਕਾਲੀ ਘੋੜੀ ਦੀ ਸਵਾਰੀ ਦੇ ਲਈ ਜਿੱਦ ਕਰਦਾ ਰਹਿੰਦਾ ਅਤੇ ਮੇਰੇ ਤੋਂ ਇਜਾਜ਼ਤ ਮੰਗਦਾ ਰਹਿੰਦਾ। ਮੈਂ ਫੇਰ ਬਹਾਨਾ ਬਣਾ ਕੇ ਟਾਲ ਦਿੰਦੀ, ਕਿਉਂਕਿ ਉਹ ਮੇਰੀ ਜ਼ਿੰਮੇਵਾਰੀ ਸੀ। ਮੇਰੀ ਕਾਲੀ ਘੋੜੀ ਬਹੁਤ ਹੀ ਨਖਰੇ ਵਾਲੀ ਸੀ ਅਤੇ ਆਪਣੇ ਉੱਪਰ ਬੈਠਣ ਵਾਲੇ ਇਨਸਾਨ ਨੂੰ ਪਲਾਂ ਦੇ ਵਿੱਚ ਥੱਲੇ ਸੁੱਟ ਦਿੰਦੀ ਸੀ। ਮੈਨੂੰ ਇਹ ਡਰ ਸੀ ਕਿਤੇ ਰਾਜੂ ਨੂੰ ਸੱਟ ਨਾ ਲੱਗ ਜਾਵੇ। ਜੇ ਉਸ ਨੂੰ ਸੱਟ ਲੱਗ ਗਈ ਤਾਂ ਘਰਦਿਆਂ ਨੇ ਮੇਰੀ ਜਾਨ ਨਹੀਂ ਛੱਡਣੀ। ਮੇਰੀ ਤਾਂ ਸ਼ਾਮਤ ਪੱਕੀ ਹੈ। ਪਰ ਉਹ ਮੈਨੂੰ ਜਿੱਦ ਕਰਦਾ ਥੱਕ ਨਹੀਂ ਰਿਹਾ ਸੀ। ਮੈਂ ਘਬਰਾਉਣ ਲੱਗੀ। ਫਿਰ ਇੱਕ ਦਿਨ ਮੇਰੀ ਮਾਂ ਦੀ ਤਬੀਅਤ ਅਚਾਨਕ ਵਿਗੜ ਗਈ ਤਾਂ ਮੈਂ ਉਸ ਨੂੰ ਮਿਲਣ ਲਈ ਜਾਣਾ ਸੀ। ਆਪਣੇ ਦਿਓਰ ਨੂੰ ਨਾਲ ਲੈ ਕੇ ਜਾਣ ਦੀ ਲੋੜ ਪਈ ਤਾਂ ਉਸ ਨੇ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਮੇਰੇ ਤੋਂ ਆਪਣੀ ਜਿੱਦ ਪੂਰੀ ਕਰਵਾ ਲਈ ਸੀ। ਮੈਨੂੰ ਤਾਂ ਲੱਗਾ ਸੀ ਕਿ ਉਹ ਬੱਚਾ ਹੈ, ਸਵਾਰੀ ਨਹੀਂ ਕਰ ਪਾਊਗਾ, ਥੋੜ੍ਹੇ ਚਿਰ ਵਿੱਚ ਹੀ ਹਟ ਜਾਊਗਾ, ਪਰ ਮੇਰਾ ਖਿਆਲ ਉਸਨੇ ਫਾਰਮ ਹਾਊਸ ਦੇ ਵਿੱਚ ਜਾ ਕੇ ਗਲਤ ਸਾਬਤ ਕਰ ਦਿੱਤਾ।
ਅਤੇ ਛੋਟਾ ਬੱਚਾ ਬਹੁਤ ਹੀ ਤੇਜ਼ ਨਿਕਲਿਆ। ਉਸ ਨੇ ਪੂਰੀ ਮਰਜ਼ੀ ਨਾਲ ਸਵਾਰੀ ਕੀਤੀ, ਆਪਣਾ ਸ਼ੌਂਕ ਪੂਰਾ ਕੀਤਾ ਤੇ ਜਦੋਂ ਵਾਪਸ ਆਇਆ ਤਾਂ ਪਸੀਨੇ ਦੇ ਨਾਲ ਭਰਿਆ ਪਿਆ ਸੀ ਅਤੇ ਚਿਹਰਾ ਪੂਰੀ ਖੁਸ਼ੀ ਵਿੱਚ ਡੁੱਬਿਆ ਹੋਇਆ ਸੀ, ਜਿੱਦਾਂ ਪਤਾ ਨਹੀਂ ਉਸ ਨੂੰ ਕੀ ਮਿਲ ਗਿਆ ਹੋਵੇ। ਉਹ ਇੰਨਾ ਜ਼ਿਆਦਾ ਥੱਕ ਗਿਆ ਸੀ ਕਿ ਬੈੱਡ 'ਤੇ ਲੰਮੇ ਪੈਂਦੇ ਹੀ ਸੌਂ ਗਿਆ। ਮੇਰੇ ਦਿਓਰ ਦੀ ਨਜ਼ਰ ਮੇਰੀ ਕਾਲੀ ਘੋੜੀ ਉੱਤੇ ਟਿਕ ਗਈ ਸੀ। ਤਬੇਲੇ ਦੇ ਨੇੜੇ ਪਹੁੰਚ ਕੇ ਮੇਰੀ ਕਾਲੀ ਘੋੜੀ 'ਤੇ ਹੱਥ ਘੁਮਾ ਰਿਹਾ ਸੀ ਅਤੇ ਮੇਰੀ ਘੋੜੀ ਬਹੁਤ ਹੀ ਗੁਸੈਲ ਤੇ ਨਖਰੇ ਵਾਲੀ ਸੀ, ਪਰ ਉਹ ਉਸ ਉੱਤੇ ਬੜੇ ਮਜ਼ੇ ਨਾਲ ਸਵਾਰੀ ਕਰ ਰਿਹਾ ਸੀ, ਜਿਸ ਦਾ ਕਿ ਮੈਨੂੰ ਡਰ ਸੀ। ਪਰ ਮੇਰਾ ਦਿਓਰ ਉਸ ਨੂੰ ਆਪਣੇ ਵਿੱਚ ਕਾਬੂ ਕਰ ਚੁੱਕਾ ਸੀ ਅਤੇ ਉਸ ਦੇ ਹੱਥ ਚੜ੍ਹ ਗਈ ਸੀ। ਹੁਣ ਉਸ ਦੇ ਉੱਤੇ ਉਹ ਕੱਪੜਾ ਮਾਰ ਰਿਹਾ ਅਤੇ ਉਸ ਨੇ ਉਸ ਨੂੰ ਕਾਬੂ ਕਰ ਲਿਆ ਸੀ। ਮੈਨੂੰ ਤਾਂ ਸੱਚ ਨਹੀਂ ਆ ਰਿਹਾ ਸੀ ਕਿ ਇੰਨਾ ਛੋਟਾ ਬੱਚਾ ਘੋੜਸਵਾਰੀ ਵਿੱਚ ਮਾਹਰ ਹੋ ਸਕਦਾ। ਇਹ ਉਹਨਾਂ ਦਾ ਖਾਨਦਾਨੀ ਸ਼ੌਂਕ ਸੀ, ਪਰ ਮੇਰਾ ਘਰ ਵਾਲਾ ਉਸ ਨੂੰ ਬੱਚਾ ਸਮਝ ਕੇ ਕਰਨ ਨਹੀਂ ਦਿੰਦਾ ਸੀ। ਮੇਰਾ ਘਰ ਵਾਲਾ ਵੀ ਘੋੜਸਵਾਰੀ ਵਿੱਚ ਮਾਹਰ ਸੀ। ਯਕੀਨਨ ਇਹ ਸ਼ੌਂਕ ਉਸ ਦੇ ਖੂਨ ਵਿੱਚ ਸੀ, ਪਰ ਮੈਨੂੰ ਇਹ ਡਰ ਸੀ ਕਿ ਜੇਕਰ ਉਹ ਉੱਪਰੋਂ ਡਿੱਗ ਗਿਆ ਤਾਂ ਉਸ ਨੂੰ ਸੱਟ ਨਾ ਲੱਗ ਜਾਵੇ ਜਾਂ ਫਿਰ ਕਿਸੇ ਨੇ ਵੇਖ ਲਿਆ ਤਾਂ ਮੇਰੀ ਖੈਰ ਨਹੀਂ। ਰਾਤ ਦੇ ਵੇਲੇ ਵਿੱਚ ਉਹਨਾਂ ਦੇ ਛੋਟੇ ਭਰਾ ਨੂੰ ਇੱਥੇ ਲਿਆ ਕੇ ਮੈਂ ਸਵਾਰੀ ਕਰਵਾ ਰਹੀ ਸੀ ਤੇ ਮੇਰਾ ਦਿਓਰ ਬਹੁਤ ਖੁਸ਼ ਸੀ ਕਿ ਮੈਂ ਉਸ ਦੀ ਡਿਮਾਂਡ ਪੂਰੀ ਕਰ ਦਿੱਤੀ ਸੀ। ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਕਹਾਣੀ ਨੂੰ ਸ਼ੇਅਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।